ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਪਿਤਾ ਮਰਹੂਮ ਸੂਬੇਦਾਰ ਕਰਤਾਰ ਸਿੰਘ ਦੀ ਬਰਸੀ ਮੌਕੇ ਸਮਾਗਮ ਕਰਵਾਏ ਗਏ, ਜਿਸ ਵਿੱਚ ਵੱਖ-ਵੱਖ ਸਮਾਜਿਕ ਤੇ ਧਾਰਮਿਕ ਲੀਡਰਾਂ ਨੇ ਸ਼ਮੂਲੀਅਤ ਕੀਤੀ। ਉਹਨਾਂ ਦੀ ਬਰਸੀ ਪਿੰਡ ਰੱਖੜਾ ਕਰਤਾਰ ਵੇਲਾ ਫਾਰਮ ਹਾਊਸ ਵਿੱਚ ਮਨਾਈ ਗਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਜ਼ਾਰਾਂ ਸੰਗਤਾਂ ਨਤਮਸਤਕ ਹੋਈਆਂ। ਉਹਨਾਂ ਦੀ ਬਰਸੀ ਸਮਾਗਮ ਮੌਕੇ ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਸੁਖਦੇਵ ਸਿੰਘ ਢੀਂਡਸਾ, ਸਿਕੰਦਰ ਸਿੰਘ ਮਲੂਕਾ, ਸਾਬਕਾ ਜਥੇਦਾਰ ਜਸਵੀਰ ਸਿੰਘ ਰੋਡੇ, ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ, ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਨੇ ਹਾਜ਼ਰੀ ਲਵਾਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਬਾਪੂ ਕਰਤਾਰ ਸਿੰਘ ਧਾਲੀਵਾਲ ਮਾਨਵਤਾ ਦੇ ਪੁੰਜ ਸਨ, ਜਿਨ੍ਹਾਂ ਨੇ ਰੱਖੜਾ ਧਾਲੀਵਾਲ ਪਰਿਵਾਰ ਨੂੰ ਮਨੁੱਖਤਾ ਦੀ ਸੇਵਾ ਵੱਲ ਤੋਰਿਆ। ਜਿੱਥੇ ਸੰਸਾਰ ਭਰ ਵਿੱਚ ਵਪਾਰਕ ਖੇਤਰ ਵਿੱਚ ਇਸ ਪਰਿਵਾਰ ਨੇ ਆਪਣੀ ਨਿਵੇਕਲੀ ਪਹਿਚਾਣ ਬਣਾਈ, ਉੱਥੇ ਹੀ ਸਮਾਜ ਸੇਵਾ ਦੇ ਖੇਤਰ ਵਿੱਚ ਜੁੜ ਕੇ ਉਹਨਾਂ ਨੇ ਸਮਾਜਿਕ ਕਲਿਆਣਕਾਰੀ ਕੰਮਾਂ ਨੂੰ ਵੀ ਜਾਰੀ ਰੱਖਿਆ ਹੋਇਆ ਹੈ। ਇਸ ਸੇਵਾ ਕਰਕੇ ਜਦੋਂ ਰੱਖੜਾ ਪਰਿਵਾਰ ਦੀ ਕਿਤੇ ਗੱਲ ਚੱਲਦੀ ਹੈ ਤਾਂ ਸ਼ਹੀਦ ਸੂਬੇਦਾਰ ਬਾਪੂ ਕਰਤਾਰ ਸਿੰਘ ਨੂੰ ਲੋਕ ਯਾਦ ਕਰਦੇ ਨੇ।
ਸੁਖਬੀਰ ਨੇ ਸਭ ਤੋਂ ਮਾੜੀ ਗੱਲ ਇਹ ਗੱਲ ਕੀਤੀ ਹੈ ਕਿ ਉਹਨੇ ਧਰਮ ਨੂੰ ਹੇਠਾਂ ਕਰਤਾ ਤੇ ਸਿਆਸਤ ਨੂੰ ਉੱਪਰ ਕਰ ਲਿਆ, ਜਿਹੜੀ ਸਾਡੀ ਲੜਾਈ ਅਸਲ।
ਤੁਹਾਡੀ ਜਿਹੜੀ ਚੱਲ ਰਹੀ ਲੜਾਈ ਹੈ ਸੁਧਾਰ ਲਹਿਰ ਦੀ, ਕੀ ਆਉਣ ਵਾਲੇ ਸਮੇਂ 'ਚ ਜੇ ਕੋਈ ਅਕਾਲ ਤਖਤ ਸਾਹਿਬ ਫੈਸਲਾ ਲੈਂਦਾ ਹੈ, ਕੀ ਦੋਵੇਂ ਧੜਿਆਂ ਦੇ ਦੋਵੇਂ ਅਕਾਲ ਤਖਤ ਸਾਹਿਬ ਕੋਈ ਫੈਸਲਾ ਕਰਦਾ ਸੇਵਾ ਲਾ ਕੇ ਉਹ ਕਰਕੇ, ਕੀ ਦੋਵੇਂ ਧੜਿਆਂ ਦੇ ਇਕੱਠੇ ਹੋਣ ਦਾ ਬਣ ਸਕਦਾ ਕੁਛ?
ਨਹੀਂ। ਨਹੀਂ, ਉਹ ਜੋ ਜਥੇਦਾਰ ਸਾਹਿਬ ਕਹਿਣਗੇ, ਜੋ ਹੁਕਮ ਹੋਏਗਾ ਉਹਨਾਂ ਦਾ, ਅਸੀਂ ਸਾਡੇ ਤੇ ਸਿਰ ਮੱਥੇ ਤੇ ਹੈ।
ਜੇ ਅਕਾਲ ਤਖਤ ਇਹ ਗੱਲ ਕਹਿੰਦਾ ਵੀ ਦੋਨੇ ਧੜੇ ਇਕੱਠੇ ਹੋ ਫਿਰ?
ਨਾ, ਅਸੀਂ ਤਾਂ ਕੋਈ ਵੀ ਹੁਕਮ ਹੁੰਦਾ ਉਹਨਾਂ ਦਾ, ਅਸੀਂ ਉਹਨੂੰ ਸਿਰ ਮੱਥੇ ਤੇ।
ਢੀਂਡਸਾ ਸਾਹਿਬ, ਸੁਧਾਰ ਲਹਿਰ ਨੇ ਬਿਲਕੁਲ ਬਰਾਬਰ ਟੱਕਰ ਲਿੱਤੀ ਹੈ ਹੁਣ ਤੱਕ। ਹਾਲੇ ਤੱਕ ਜਿਹੜਾ ਚੱਲ ਰਿਹਾ ਹੈ, ਕੀ ਸੁਧਾਰ ਲਹਿਰ ਚੋਣ ਕਮਿਸ਼ਨ ਕੋਲੇ ਆਉਣ ਵਾਲੇ ਸਮੇਂ 'ਚ ਦਾਅਵਾ ਕਰ ਸਕਦੀ ਹੈ ਵੀ ਚੋਣ ਨਿਸ਼ਾਨ ਤਕੜੀ ਸਾਨੂੰ ਦਿਓ?
ਨਹੀਂ, ਦੇਖੋ, ਉਹ ਤਾਂ ਅਜੇ ਪਾਰਟੀ ਨੇ ਫੈਸਲਾ ਕਰਨਾ ਕੀ ਕਰੇਗੀ, ਲੇਕਿਨ ਸੁਧਾਰ ਲਹਿਰ ਦਾ ਮਤਲਬ ਹੈ ਕਿ ਉਹਦੇ 'ਚ ਸੁਧਾਰ ਕਰਨਾ ਅਕਾਲੀ ਦਲ 'ਚ। ਸੁਧਾਰ ਲਹਿਰ ਦਾ ਮਤਲਬ ਹੈ ਕਿ ਅਕਾਲੀ ਦਲ 'ਚ ਸੁਧਾਰ ਕਰਨਾ, ਉਹਦੇ ਪਾਸੇ ਲੱਗੇ ਹੋਏ ਆ।
ਢੀਂਡਸਾ ਸਾਹਿਬ,
ਨਹੀਂ, ਉਹ ਤਾਂ ਅਜੇ ਕੁਛ ਨਹੀਂ ਕਰਨਾ। ਅਜੇ ਤਾਂ ਉਹ ਇਹ ਇੱਕੋ ਹੀ ਗੱਲ ਹੈ ਕਿ ਜਥੇਦਾਰ ਸਾਹਿਬ ਜੋ ਹੁਕਮ ਕਰਨਗੇ ਉਹਨਾਂ ਦੇ ਸਿਰ ਮੱਥੇ ਤੇ ਮੰਨਾਂਗੇ। ਜਿਹੜੀਆਂ ਇਹ ਗੱਲਾਂ ਕਰਦੇ ਨੇ, ਮੈਂ ਸਮਝਦਾ ਉਹ ਜਥੇਦਾਰ ਨੂੰ ਜਥੇਦਾਰ ਸਾਹਿਬ ਦੇ ਉਲਟ ਕਰ ਰਹੇ ਨੇ ਸਾਰੀਆਂ ਗੱਲਾਂ।
ਢੀਂਡਸਾ ਸਾਹਿਬ, ਐਨ.ਕੇ. ਸ਼ਰਮਾ ਨੇ ਰਾਤ ਇੱਕ ਗੱਲ ਕਹੀ ਹੈ ਕੱਲ ਵੀ ਜੇ ਵਿਰਸਾ ਸਿੰਘ ਵਲਟੋਹਾ ਨੂੰ ਅਸੀਂ ਪਾਰਟੀ ਚੋਂ ਨਾ ਕੱਢਦੇ ਜਾਂ ਅਸੀਂ ਪਾਰਟੀ ਚੋਂ ਅਸੀਂ ਖੁਦ ਕੱਢਦੇ, ਉਹ ਅਸਤੀਫਾ ਨਾ ਦਿੰਦੇ, ਤਾਂ ਜਿਹੜੀ ਮਾਨਤਾ ਰੱਦ ਹੋ ਜਾਣੀ ਸੀ। ਕਿੱਥੋਂ ਤੱਕ ਸੱਚਾਈ ਹੈ?
ਨਹੀਂ, ਉਹ ਤਾਂ ਐਵੇਂ ਮੰਨੀ ਜਾਂਦੇ। ਦੇਖੋ, ਸ਼ਰਮੇ ਨੇ, ਹਾਲਾਂਕਿ ਸਾਡਾ ਤਾਂ ਵਿਚਾਰਾ ਮਿੱਤਰ ਹੈ, ਪਰ ਜਿਹੜੀ ਉਹਨੇ ਗੱਲ ਕੀਤੀ ਬਹੁਤ ਇਤਰਾਜ਼ਯੋਗ ਹੈ ਕਿ ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਆਮ ਹੀ ਗੁਰਦੁਆਰੇ ਦੀ ਤਰ੍ਹਾਂ ਸਮਝ ਲਿਆ। ਕਹਿੰਦੇ ਧਰਮ ਦਾ ਸਾਡੀ ਤਾਂ ਲੜਾਈ ਇਹ ਹੈ ਕਿ ਧਰਮ ਦਾ ਕੁੰਡਾ ਉੱਪਰ ਚੜ੍ਹਨਾ ਚਾਹੀਦਾ ਸਿਆਸਤ ਤੇ।
ਜਿਹੜਾ ਹੁਣ ਸੁਖਬੀਰ ਨੇ ਉਲਟ ਕੀਤਾ ਹੋਇਆ। ਸਾਡੀ ਲੜਾਈ ਤਾਂ ਇਹੀ ਹੈ। ਉਹਨੇ ਉਲਟ ਕਿਹਾ, ਅੱਜ ਕਿਹਾ ਕਿ ਜੀ ਧਰਮ ਦਾ ਸਿਆਸਤ 'ਚ ਬਹੁਤ ਵੱਡਾ ਦਖਲ ਹੋ ਗਿਆ।
ਬਿਲਕੁਲ।
ਹੱਦ ਹੋ ਗਈ। ਅਕਾਲ ਤਖਤ ਸਾਹਿਬ ਦਾ ਦਖਲ ਤਾਂ ਹਮੇਸ਼ਾ ਅਕਾਲੀ ਦਲ ਦੀ ਪੋਲਿਟਿਕਸ ਨਾਲ ਸੰਬੰਧਿਤ ਰਿਹਾ।
ਜੀ, ਇਸ ਇੱਕ ਆਖਰੀ ਸਵਾਲ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗ ਰਹੀ ਸੁਧਾਰ ਲਹਿਰ, ਅਸਤੀਫਾ ਉਹਨਾਂ ਨੇ ਦੇਤਾ, ਹੁਣ ਪੇਚ ਕਿੱਥੇ ਫਸਿਆ ਹੋਇਆ?
ਨਹੀਂ ਨਹੀਂ, ਉਹ ਤਾਂ ਹੁਣ ਤਾਂ ਜਥੇਦਾਰ ਸਾਹਿਬ ਦੇ ਹੈ, ਜੋ ਹੁਕਮ ਉਹਨਾਂ ਦਾ ਹੋਏਗਾ ਉਹ ਮੰਨਿਆ ਜਾਏ।
ਤੇ ਹੁਣ ਅਸਤੀਫਾ ਦੇਣ ਨਾਲ ਕੋਈ ਹੋਰ ਨਹੀਂ?
ਨਹੀਂ, ਹੁਣ ਕੀ ਫਾਇਦਾ ਜੀ? ਹੁਣ ਤਾਂ ਜਥੇਦਾਰ ਕੋਲ ਕੇਸ ਹੈ, ਹੁਣ ਤਾਂ ਜਥੇਦਾਰ ਸਾਹਿਬ ਫੈਸਲਾ ਕਰਨਗੇ। ਉਹ ਆਪ ਕਰਦੇ ਆ ਕਿ ਪੰਜ ਸਿੰਘ ਸਾਹਿਬਾਂ ਨਾਲ ਕਰਦੇ ਆ, ਉਹ ਵੱਖਰੀ ਉਹਨਾਂ ਦੇ ਮਰਜ਼ੀ।
ਸੁਖਬੀਰ ਸਿੰਘ ਬਾਦਲ ਇਹ ਮੰਗ ਕਰ ਚੁੱਕੇ ਆ ਅਕਾਲ ਤਖਤ ਤੇ ਜਾ ਕੇ, ਮੇਰੀ ਸੁਣਵਾਈ ਛੇਤੀ ਕਰੋ। ਕੀ ਸਰ, ਸੁਧਾਰ ਲਹਿਰ ਦੇ ਤੁਸੀਂ ਇੱਕ ਤਰ੍ਹਾਂ ਮੁਖੀ ਹੋ, ਕੀ ਤੁਸੀਂ ਵੀ ਮੰਗ ਕਰਦੇ ਹੋ ਵੀ ਇਹ ਸਾਰੇ ਕੇਸ ਦੀ ਸੁਣਵਾਈ ਛੇਤੀ
ਨਹੀਂ, ਅਸੀਂ ਤਾਂ ਦਖਲ ਕੋਈ ਜਥੇਦਾਰ ਸਾਹਿਬ ਦੇ ਕੰਮ 'ਚ ਦੇਣੇ ਨਹੀਂ।
ਜੀ, ਜਦੋਂ ਮਰਜ਼ੀ ਸੁਣਵਾਈ ਕਰਨਾ।
ਜੋ ਮਰਜ਼ੀ ਹੈ ਉਹ ਕਰ ਸਕਦੇ ਆ, ਜਦੋਂ ਮਰਜ਼ੀ ਕਰ ਸਕਦੇ ਆ, ਜੋ ਮਰਜ਼ੀ ਕਰ ਸਕਦੇ ਆ। ਅਸੀਂ ਉਹਨਾਂ ਸਿਰ ਮੱਥੇ ਤੇ ਮੰਨਾਂਗੇ।
ਕੀ ਸੁਖਬੀਰ ਸਿੰਘ ਬਾਦਲ ਇਹ ਬਾਰ-ਬਾਰ ਜਾ ਕੇ ਅਕਾਲ ਤਖਤ ਸਾਹਿਬ ਤੇ ਪ੍ਰੈਸ਼ਰ ਨਹੀਂ ਬਣਾ ਰਿਹਾ ਵੀ ਮੈਨੂੰ ਫ੍ਰੀ ਕਰੋ, ਮੈਨੂੰ ਸੇਵਾ ਲਓ?
ਉਹ ਤਾਂ ਕੁਦਰਤੀ ਹੈ ਜੀ, ਮੈਂ ਕੀ ਕਹਿ ਸਕਦਾ ਹੁਣ ਇਸ ਟਾਈਮ। ਮੈਂ ਤੁਹਾਨੂੰ ਦੱਸਦਾ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜਿੰਨੀ ਦੇਰ ਜਥੇਦਾਰ ਸਾਹਿਬ ਦਾ ਹੁਕਮ ਨਹੀਂ ਆਉਂਦਾ।